ਦੇਖੋ ਜੀ, ਮੈਨੂੰ ਤਾਂ ਖਿਆਲ ਵੀ ਨਹੀਂ ਸੀ ਕਿ ਮੈਂ ਇਸ ਲਾਈਨ ਦੇ ਵਿੱਚ ਆਊਂਗਾ, ਨਾ ਹੀ ਮੇਰੇ ਪਰਿਵਾਰ 'ਚ ਕੋਈ ਇਸ ਲਾਈਨ ਦੇ ਵਿੱਚ ਸੀ, ਨਾ ਹੀ ਮੈਂ ਕਿਤੋਂ ਕੋਈ ਸਿੱਖਿਆ ਸੀ, ਸਟੇਜ ਵੀ ਕਦੇ ਨਹੀਂ ਸੀ ਕੀਤਾ। ਮੈਂ ਤਾਂ ਉਹ ਮਜ਼ਾਕ ਨਾਲ ਕਹਿਣਾ ਹੁੰਦਾ ਕਿ ਸਾਰੇ ਸਿੱਖ ਕੇ ਆਉਂਦੇ ਆ, ਮੈਂ ਧੁੱਸ ਦੇ ਕੇ ਵੜਿਆ ਇਸ ਲਾਈਨ 'ਚ, ਤੇ ਧੱਕੇ ਨਾਲ ਕਹਿ ਲਓ, ਪਰ ਮੇਰੇ ਪਿਆਰ ਕਰਨ ਵਾਲਿਆਂ ਨੇ ਮੈਨੂੰ ਸਿਰ ਮੱਥੇ ਤੇ ਰੱਖਿਆ।
ਧੱਕੇ ਨਾਲ।
ਤੇ
ਵੈਸੇ ਕੀ ਪਲਾਨ ਸੀਗਾ ਜੀ ਲਾਈਫ ਦੇ ਵਿੱਚ, ਕੀ ਬਣਨਾ ਚਾਹੁੰਦੇ ਸੀ?
ਜਦ ਮੈਂ ਇਸ ਪਾਸੇ ਆਇਆ ਤਾਂ ਉਦੋਂ ਤਾਂ ਇੰਨੀ ਅਕਲ ਹੀ ਹੈ ਨਹੀਂ ਸੀ ਕਿ ਪਲਾਨ ਬਣਾ ਸਕੀਏ ਕੋਈ।
ਹਾਂ।
ਸਵੇਰ ਤੋਂ ਸ਼ਾਮ ਤੱਕ ਕੋਈ ਹੋਰ ਕੋਈ ਮਕਸਦ ਹੀ ਹੈ ਨਹੀਂ ਸੀ। ਫਿਲਮ ਦੇਖ ਲਈ, ਘੋੜੇ ਤੇ ਚੜ੍ਹ ਗਏ, ਤੋਰਾ ਫੇਰਾ ਕਰ ਲਿਆ, ਦੋਸਤਾਂ 'ਚ ਬੈਠ ਕੇ, ਬਸ ਆਹੀ ਕੰਮ ਹੁੰਦੇ ਸੀ। ਇਤਫਾਕ ਹੋਇਆ ਮੇਰਾ ਇਸ ਲਾਈਨ 'ਚ ਆਉਣ ਵਾਸਤੇ, ਮੈਂ ਕਈ ਵਾਰੀ ਅੱਗੇ ਵੀ ਦੱਸ ਚੁੱਕਿਆ। ਸਾਡੇ ਦੋਸਤ ਹੈ, ਫੈਮਿਲੀ ਫਰੈਂਡ ਹੈ, ਮੇਰੇ ਵੱਡੇ ਭਾਜੀ ਹੋਰਾਂ ਦੇ ਬੜੇ ਅੱਛੇ ਦੋਸਤ ਹੈ ਬਲਦੇਵ ਸਿੰਘ ਖੋਸਾ ਜੀ।
ਹੂੰ ਹੂੰ।
ਉਹਨਾਂ ਦੇ ਨਾਲ ਰਲ ਕੇ ਵੱਡੇ ਭਾਜੀ ਹੋਰਾਂ ਨੇ ਫਿਲਮ ਬਣਾਉਣ ਦਾ ਪ੍ਰੋਗਰਾਮ ਬਣਾਇਆ, ਪੁੱਤ ਜੱਟਾਂ ਦੇ ਬਣੀ।
ਪੁੱਤ ਜੱਟਾਂ ਦੇ।
ਹਾਂਜੀ, ਉਸ ਫਿਲਮ ਦੇ ਵਿੱਚ ਵੀ ਮੇਰਾ ਕੋਈ ਪ੍ਰੋਗਰਾਮ ਨਹੀਂ ਸੀ ਕਿ ਮੈਂ ਐਕਟਿੰਗ ਕਰੂੰਗਾ।
ਹੂੰ ਹੂੰ।
ਉਹ ਮੈਨੂੰ ਇੱਕ ਐਵੇਂ ਛੋਟਾ ਜਿਹਾ ਰੋਲ ਦੇਤਾ, ਇੱਕ ਲਾਈਨ ਦੇਤੀ ਮੇਰੇ ਡਾਇਰੈਕਟਰ ਨੇ। ਕੁੱਤੇ ਲੜ ਰਹੇ ਹੁੰਦੇ ਆ, ਮੈਨੂੰ ਕਹਿੰਦਾ ਵੀ ਇਹ ਕੁੱਤੇ ਤੇਰੇ ਆ, ਤੂੰ ਇਹਨਾਂ ਨੂੰ ਸੰਭਾਲ ਸਕਦਾ, ਤੈਨੂੰ ਇੱਕ ਲਾਈਨ ਦਿੰਨੇ, ਤੂੰ ਬੋਲ ਦੀ।
ਹੂੰ।
ਉਹ ਮੈਂ ਬੋਲਤੀ, ਉਹ ਮੇਰੇ ਲਈ ਇੱਕ ਸਕਰੀਨ ਟੈਸਟ ਸਾਬਤ ਹੋ ਗਈ ਬੋਲੀ ਹੋਈ ਲਾਈਨ।
ਯਾਦ ਆ ਜੀ ਕਿਹੜੀ ਲਾਈਨ ਸੀਗੀ?
ਉਹ ਸੀ ਜੀ, ਲੈ ਬਈ ਜਗੀਰਿਆ, ਪਿਛਲੇ ਸਾਲ ਦਾ ਬਦਲਾ ਲੈ ਲਿਆ ਸਾਡੇ ਕਾਲੂ ਨੇ, ਬਸ।
ਹਾਂ।
<laughs>